ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਮਿੰਨੀ ਸੈਕਟਰੀਏਟ ਰੋਡ ਦੇ ਵਿੱਚ ਜੋ ਕਿ ਇੱਕ ਬੰਦਾ ਆਪਣੇ ਰਾਸ਼ਨ ਲੈਣ ਜਾ ਰਿਹਾ ਸੀ, ਜਿਸ ਦੇ ਕੋਲ ਪੰਜ ਹਜ਼ਾਰ ਰੁਪਏ ਸੀ ਤੇ ਤਿੰਨ ਮੋਟਰਸਾਈਕਲ ਸਵਾਰਾਂ ਨੇ ਉਸ ਤੋਂ ਗਨ ਪੁਆਇੰਟ ਦੀ ਨੋਕ ਦੇ ਉੱਤੇ ਪੰਜ ਹਜ਼ਾਰ ਰੁਪਏ ਖੋਹ ਕੇ ਲੈ ਗਏ ਅਤੇ ਉਸ ਦਾ ਮੋਬਾਈਲ ਵੀ ਜਾਂਦੇ ਜਾਂਦੇ ਖੋਹ ਕੇ ਲੈ ਗਏ ਅਤੇ ਨਾਲ ਉਸ ਨੂੰ ਆਪਣੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਏ ਤੇ ਕਿਲ੍ਹੇ ਦੇ ਪਿਛਲੇ ਪਾਸੇ ਉਸ ਨੂੰ ਛੱਡ ਦਿੱਤਾ ਗਿਆ। ਆਪਾਂ ਗੱਲਬਾਤ ਕਰਾਂਗੇ ਪੀੜਤ ਨਾਲ, ਕੀ ਕਹਿਣਾ ਉਸ ਦਾ। ਥਾਣਾ ਮੁਖੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਦੋ ਬੰਦਿਆਂ ਨੂੰ ਰਾਊਂਡ ਅਪ ਕਰ ਲਿਆ ਗਿਆ ਤੇ ਬਾਕੀਆਂ ਨੂੰ ਵੀ ਬਹੁਤ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ। ਤੇ ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
ਕੀ ਗੱਲ ਹੋਈ ਹੈ ਤੁਹਾਡੇ ਨਾਲ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਹੋ? ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਮਿੰਨੀ ਸੈਕਟਰ ਗਲੀ ਨੰਬਰ ਨੌ ਜੀ, ਡੀ ਚ ਰਹਿਣ ਵਾਲਾ ਜੀ।
ਅੱਛ- ਕੀ ਗੱਲ ਹੋਈ ਹੈ ਤੁਹਾਡੇ ਨਾਲ?
ਰਾਤ ਹੀ ਇੱਥੇ ਮੇਰੇ ਨਾਲ ਲੁੱਟਾ ਖੋਹੀ ਹੋ ਗਈ। ਮੈਨੂੰ ਗੰਨ ਦੀ ਨੋਕ ਤੇ ਇੱਥੋਂ ਬਹਾ ਕੇ ਕਿਲੇ ਦੇ ਬੈਕ ਸਾਈਡ ਲੈ ਲਿਜਾਇਆ ਗਿਆ ਜੀ।
ਹਾਂ,
ਮੇਰੇ ਤੋਂ ਪੈਸੇ ਤੇ ਮੋਬਾਈਲ ਦੋਨੇ ਚੀਜ਼ਾਂ ਲੈ ਗਏ ਜੀ।
ਅੱਛਾ, ਕਿੰਨੇ ਪੈਸੇ ਲੈ ਕੇ ਗਏ ਨੇ?
ਹਾਂਜੀ, ਮੇਰੇ ਕੋਲ ਪੰਜ ਹਜ਼ਾਰ ਰੁਪਇਆ ਤੇ ਰੀਅਲਮੀ ਅੱਠ ਮੋਬਾਈਲ ਸੀਗਾ ਜੀ ਮੇਰੇ ਕੋਲ ਸੈਕਿੰਡ ਹੈਂਡ, ਉਹ ਲੈ ਕੇ ਗਏ ਜੀ।
ਅੱਛਾ, ਉਹ ਲੈ ਕੇ ਗਏ ਆ।
ਹਾਂਜੀ,
ਤੇ ਤੁਸੀਂ ਵਿਰੋਧ ਨਹੀਂ ਕੀਤਾ ਉਹਨਾਂ ਦਾ?
ਵਿਰੋਧੀ ਉਹਨਾਂ ਨੇ ਮੇਰੇ ਆ ਕੇ ਇੱਥੇ ਗੰਨ ਦੀ ਨੋਕ ਲਾ ਲਈ ਜੀ। ਮੈਂ ਉਹਨੂੰ ਮੈਨੂੰ ਵਿੱਚ ਵਿਚਾਲੇ ਬਹਾ ਕੇ ਲੈ ਕੇ ਗਏ ਜੀ।
ਅੱਛਾ, ਵਿਚਾਲੇ ਬਿਠਾ ਕੇ ਲੈ ਕੇ ਗਏ ਆ।
ਹਾਂਜੀ,
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਤਕਰੀਬਨ ਅੱਠ ਸਵਾ ਅੱਠ, ਅੱਠ ਤੋਂ ਬਾਅਦ ਤੇ ਨੌ ਸਾਢੇ ਅੱਠ ਤੋਂ ਪਹਿਲਾਂ ਦੀ ਹੈ ਜੀ।
ਅੱਛਾ, ਤੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ ਕਿਤੇ?
ਹਾਂਜੀ, ਅਸੀਂ ਕੰਪਲੇਂਟ ਦਿੱਤੀ ਹੈ ਜੀ। ਉਹਨਾਂ ਨੇ ਮੈਨੂੰ ਸ਼ਾਮ ਨੂੰ ਪੰਜ ਵਜੇ ਦਾ ਟਾਈਮ ਦਿੱਤਾ ਜੀ ਵੀ ਪੰਜ ਵਜੇ ਤੁਹਾਨੂੰ ਬੁਲਾਵਾਂਗੇ ਜੀ।
ਅੱਛਾ, ਅਹ ਕਿਹੇ ਜਿਹੇ ਮੋਟਰਸਾਈਕਲ ਤੇ ਆਏ ਸੀ, ਕਿੰਨੇ ਜਣੇ?
ਸਪਲੈਂਡਰ ਮੋਟਰਸਾਈਕਲ ਸੀਗਾ ਜੀ, ਸਿਲਵਰ ਕਲਰ ਦਾ ਮੋਟਰਸਾਈਕਲ ਸੀਗਾ।
ਕਿੰਨੇ?
ਤਿੰਨ ਜਣੇ ਸੀਗੇ ਜੀ।
ਅੱਛਾ।
ਚਲਾਉਣ ਵਾਲੇ ਨੂੰ, ਜਿਹੜੇ ਨੂੰ ਮੁੰਡਾ ਮੂਹਰੇ ਬਾਈਕ ਚਲਾ ਰਿਹਾ ਸੀ, ਉਹਦਾ ਨਾਮ ਵੀ ਲੈ ਰਿਹਾ ਸੀ, ਕੋਟੇ ਤੋਰ ਛੇਤੀ ਤੋਰ ਤੋਰ ਕੋਟਾ ਕੋਟਾ ਕਹਿ ਰਹੇ ਸੀਗੇ ਮੁੰਡੇ ਨੂੰ ਜੀ।
ਅੱਛਾ ਅੱਛਾ, ਕੀ ਮੰਗ ਕਰਦੇ ਹੋਗੇ?
ਹਾਂਜੀ, ਮੰਗਦਾ ਜੀ ਸਾਡਾ ਪਤਾ ਲੱਗਣਾ ਚਾਹੀਦਾ ਜੀ। ਅੱਜ ਮੇਰੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਵੀਰ ਭੈਣ ਨਾਲ ਵੀ ਹੋਊਗੀ।
ਅੱਛਾ ਅੱਛਾ, ਤੁਸੀਂ ਕਿਸ ਕੰਮ ਲਈ ਪੈਸੇ ਲੈ ਕੇ ਇੰਨੇ ਚੱਲੇ ਜੀ?
ਮੈਂ ਪੈਸੇ ਰਾਸ਼ਨ ਲਈ ਲੈ ਕੇ ਚੱਲਿਆ ਸੀ, ਰਾਸ਼ਨ ਵਾਲੀ ਦੁਕਾਨ 'ਤੇ ਚੱਲਿਆ ਸੀਗਾ ਜੀ। ਮੈਂ
ਅੱਛਾ, ਠੀਕ ਹੈ। ਤੇ ਅ, ਆਪਣਾ ਗੱਲ ਕਰੀਏ, ਤੁਸੀਂ ਕੰਮ ਕਾਹਦਾ ਕਰਦੇ ਹੋ?
ਮੇਰਾ ਇਲੈਕਟ੍ਰੀਸ਼ਨ ਦਾ ਕੰਮ ਹੈ ਜੀ।
ਅੱਛਾ, ਕਿੱਥੋਂ ਲੈ ਕੇ ਆਏ ਸੀ ਪੈਸੇ?
ਮੈਂ ਠੇਕੇਦਾਰ ਕੋਲੋਂ ਲੱਗਿਆ ਜੀ।
ਕੱਲ੍ਹ ਮਾਮਲਾ ਜਾਇ ਹੋਇਆ ਸੀ, ਅੱਜ ਆਇਆ ਆਪਣਾ ਤੁਹਾਡੇ ਚੌਂਕੀ ਕੋਲ ਆਪਣੇ ਬੱਸ ਸਟੈਂਡ ਤੇ ਵੀ ਪਿਸਤੌਲ ਦੀ ਨੋਕ ਤੇ ਬੰਦੇ ਪੰਜ ਹਜ਼ਾਰ ਰੁਪਏ ਖੋਹੇ ਆ, ਉਹਦੇ ਵਿੱਚ ਕੀ ਆਪਣੇ ਅੱਗੇ ਗਿਆ?
ਆ ਬਿਲਕੁਲ ਜੀ, ਉਹ ਨੈਸ਼ਨਲ ਲੈਵਲ ਤੇ ਹੈਗਾ। ਅਸੀਂ ਕਿਹੜਾ ਹੈਗਾ ਉਹ ਉਸ ਨੂੰ ਵੀ ਕਿਹੜਾ ਹੈਗਾ ਵੀਡੀਓ ਫੁਟੇਜ ਦੇ ਆਧਾਰ ਤੇ ਟ੍ਰੇਸ ਕਰ ਲਿਆ ਹੈਗਾ ਤੇ ਉਹਦੇ ਚ ਅਸੀਂ ਦੋ- ਦੋਸ਼ੀਆਂ ਨੂੰ ਰਾਉਂਡ ਅਪ ਕਰ ਲਿਆ ਤੇ ਜਲਦੀ ਹੀ ਬਾਈ ਨੇਮ ਉਹ ਦੋਸ਼ੀਆਂ ਤੇ ਕਿਹੜੀ ਹੈਗੀ ਅੱਜ ਕਾਰਵਾਈ ਹੋ ਜਾਵੇਗੀ।
ਨਹੀਂ, ਉੱਥੇ ਜਿਹੜਾ ਹੈਗਾ ਵੀ ਜਿਹੜੀ ਗੱਲ ਸਾਹਮਣੇ ਆ ਰਹੀ ਸੀ ਵੀ ਸ਼ੱਕੀ ਹੈ ਮਾਮਲਾ, ਘਟਨਾ ਵਾਪਰੀ ਹੈ।
ਆ ਬਿਲਕੁਲ ਜੀ, ਕਿਉਂਕਿ ਇਨੀਸ਼ੀਅਲ ਫੁਟੇਜ ਤੋਂ ਦੇਖਣ 'ਚ ਲੱਗ ਰਿਹਾ ਸੀ ਕਿ ਉਹ ਵਿਅਕਤੀ ਉਹਨਾਂ ਦੇ ਨਾਲ ਆਪ ਮੜ ਕੇ ਬੈਠਿਆ ਲੱਗ ਰਿਹਾ ਸੀ, ਲੇਕਿਨ ਹੁਣ ਅਸੀਂ ਅਹ, ਕਿਹੜੀ ਹੁਣ ਤੱਕ ਦੀ ਪੜਤਾਲ ਕੀਤੀ ਹੈ, ਮੁਕੱਦਮਾ ਅਸੀਂ ਦਰਜ ਕਰਨ ਜਾ ਰਹੇ ਹਾਂ, ਲੇਕਿਨ ਉਹ ਵਿਅਕਤੀ ਉਹਨੂੰ ਕਿਹੜਾ ਹੈਗਾ ਰਲਾ ਕੇ ਪਹਿਲਾਂ ਉਸ ਨੂੰ ਲੈ ਕੇ ਗਏ ਸੀ, ਲੇਕਿਨ ਕਿਉਂ ਲੈ ਕੇ ਗਏ, ਕੀ ਗੱਲ ਹੋਈ, ਉਹ ਕਿਹੜੀ ਹੈਗੀ ਤਫਤੀਸ਼ ਦਾ ਸਾਹਮਣੇ ਆਏਗੀ, ਲੇਕਿਨ ਇਸ ਆਧਾਰ ਤੇ ਅਸੀਂ ਕਿਹੜਾ ਹੈਗਾ ਕਾਰਵਾਈ ਕਰ ਰਹੇ ਹੈਗੇ ਹਾਂ।
ਕਿੰਨੇ ਵਿਅਕਤੀ ਰਾਉਂਡ ਅਪ ਕੀਤੇ?
ਦੇਖੋ, ਉਸ ਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਹਜੇ ਰਾਉਂਡ ਅਪ ਕਰ ਲਿਆ ਹੈਗਾ, ਲੇਕਿਨ ਹੋਰ ਵਿਅਕਤੀ ਕਿੰਨੇ ਸੀਗੇ ਉਹ ਰਾਉਂਡ ਅਪ ਕਰਨ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ। ਤੇ ਮੈਂ ਤੁਹਾਨੂੰ ਇਹ ਤੁਹਾਡੇ ਜਰੀਏ ਇਹੀ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਮਾਮਲਾ ਖੋਹ ਦਾ ਸੀਗਾ, ਇਹਨੂੰ ਅਸੀਂ ਟਰੇਸ ਕਰ ਲਿਆ ਤੇ ਜਲਦੀ ਦੋਸ਼ੀਆਂ ਨੂੰ ਕਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ।
ਇੱਕ ਵੈਪਨ ਦੀ ਗੱਲ ਵੀ ਚੱਲ ਰਹੀ, ਤਿੰਨ ਲੋਕ ਨੇ ਜੀ।
ਦੇਖੋ, ਹੁਣ ਤੱਕ ਦੀ ਜੋ ਪੜਤਾਲ ਦੇ ਦੌਰਾਨ ਕੋਈ ਵੈਪਨ ਵਾਲੀ ਗੱਲ ਨਹੀਂ ਸਾਹਮਣੇ ਆਈ। ਜੋ ਕਿਹੜੀ ਗੱਲ ਆਈ ਹੈ ਤੁਹਾਨੂੰ ਪ੍ਰੈਸ ਨੋਟ ਰਾਹੀਂ ਕਿਹੜਾ ਹੈਗਾ ਕੱਲ ਨੂੰ ਦੱਸ ਦਿੱਤਾ ਜਾਊ।
ਕਾਰਨ ਕੀ ਸੀ ਜੀ ਘਟਨਾ ਦਾ ਪਤਾ ਲੱਗਾ?
ਦੇਖੋ ਜੀ, ਹਜੇ ਅ, ਮੁੱਢਲੀ ਕਾਰਨ ਦਾ ਕੋਈ ਜ਼ਿਆਦਾ ਨਹੀਂ ਪਤਾ ਸ- ਲੱਗ ਸਕਿਆ, ਕਿਉਂਕਿ ਅਸੀਂ ਉਹਨਾਂ ਨੂੰ ਰਾਉਂਡ ਅਪ ਕਰਨ ਤੋਂ ਬਾਅਦ ਵਿਅਕਤੀ ਤੋਂ ਵੀ ਪੁੱਛਗਿੱਛ ਕਰ ਰਹੇ ਹਾਂ। ਜਦੋਂ ਕਿ ਕ੍ਰਾਸ ਇੰਟਰੋਗੇਸ਼ਨ ਹੋਊਗੀ ਤਫਤੀਸ਼ ਤੋਂ ਬਾਅਦ, ਫਿਰ ਹੀ ਡਿਟੇਲ ਦੇ ਵਿੱਚ ਦੱਸਿਆ ਜਾ ਸਕੇਗਾ।